Maloud Live ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਅਤੇ ਸਤਿਕਾਰ। ਜ਼ਿਲ੍ਹਾ ਲੁਧਿਆਣਾ ਦੇ ਪਿੰਡ ਸਹਾਰਨ ਮਾਜਰਾ ਦੇ ਵਿੱਚ ਇੱਕ ਵਿਵਾਦ ਭਖਦਾ ਨਜ਼ਰ ਆ ਰਿਹਾ, ਜਿਸ ਦੇ ਵਿੱਚ ਮੌਜੂਦਾ ਪੰਚ ਅਤੇ ਆਮ ਲੋਕ ਨੇ ਜਿਹੜੇ ਉਹ ਇੱਕ ਦੂਜੇ ਦੇ ਆਹਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ। ਤੇ ਪੂਰਾ ਮਾਮਲਾ ਕੀ ਆ, ਆਓ ਜਾਣ ਲੈਂਦੇ ਹਾਂ, ਸੁਣ ਲੈਂਦੇ ਹਾਂ ਪਹਿਲੀ ਧਿਰ ਦਾ ਪੱਖ।
ਜਰਨੈਲ ਸਿੰਘ ਆ ਜੀ, ਆਹੀ ਪਿੰਡ ਆ ਜੀ।
ਠੀਕ ਹੈ।
ਇਹ ਮੇਰੇ ਪਾਸੇ ਦਾ ਆਹ ਪੰਚਾਇਤ ਘਰ ਆ ਜੀ, ਜਿੱਥੇ ਆਪਾਂ ਖੜੇ ਆ ਅੱਜ।
ਠੀਕ ਹੈ ਜੀ।
ਹਾਂ, ਇਹ ਕ- ਇਹਦੇ ਵਿੱਚ ਪੰਚਾਇਤ ਘਰ ਦੇ ਵਿੱਚ ਦੀ ਇੱਕ ਤਾਂ ਗੰਦ ਸਿੱਟਿਆ ਪਿਆ ਵਾ।
ਠੀਕ ਹੈ ਜੀ।
ਦੇਖੋ, ਇੱਕ ਆ ਸੰਦ ਖੜੇ ਨੇ, ਝਿੰਗਾਂ ਵੱਢ ਕੇ ਸਿੱਟੀਆਂ ਪਈਆਂ ਨੇ, ਪਰਾਲੀਆਂ ਪਈਆਂ ਨੇ, ਇੱਥੇ ਤੂੜੀ ਦੇ ਕੁੱਪ ਵੀ ਬੰਨੇ ਜਾਂਦੇ ਨੇ ਜੀ। ਇੱਥੇ ਇੱਕ ਲਾਇਬ੍ਰੇਰੀ ਆ, ਲਾਇਬ੍ਰੇਰੀ ਦੀਆਂ ਕਿਤਾਬਾਂ ਦਾ ਥੈਲਾ ਭਰਿਆ ਪਿਆ, ਬੰਦਾ ਦਾਰੂ ਪੀ ਕੇ ਬਾਹਰ ਸੁੱਟ ਦਿੰਦਾ ਪੜ੍ਹ ਕੇ ਇਹਨਾਂ ਨੂੰ ਜੀ।
ਕੀ ਨਾਮ ਆ ਜੀ ਇਹਦਾ?
ਇਹਦਾ ਨਾਮ ਭੁਪਿੰਦਰ ਸਿੰਘ ਜੀ।
ਠੀਕ ਹੈ।
ਹਾਂਜੀ, ਇੱਕ ਉਹ ਸਾਡੇ ਹਸਪਤਾਲ ਬਣਿਆ ਜੀ, ਉਹਦਾ ਪੰਜਾਲਾ ਪੱਟ ਕੇ ਪਿੱਛੇ ਕਰਿਆ ਗਿਆ ਵਾ ਜ਼ਬਰਦਸਤੀ ਧੱਕੇ ਨਾਲ। ਪਿੱਛੇ ਕਰਨ ਦਾ ਪਤਾ ਨਹੀਂ ਜੀ, ਅਮਰਦੀਪ ਆ ਗੁਰਪ੍ਰੀਤ ਸਿੰਘ ਸਾਬਕਾ ਸਰਪੰਚ, ਅੰਮ੍ਰਿਤਪਾਲ ਸਿੰਘ ਮੌਕੇ ਦਾ ਪੰਚ, ਇਹਨਾਂ ਦੋਹਾਂ ਨੇ ਪੱਟਿਆ ਜੀ ਇਹ।
ਠੀਕ ਹੈ ਜੀ।
ਨਾਲੇ ਸਾਡੇ ਵਾਰਡ ਦਾ ਕੋਈ ਪੰਚ ਨਹੀਂ ਹੈਗਾ ਜੀ।
ਠੀਕ ਹੈ ਜੀ।
ਹਾਂਜੀ, ਇੱਕ ਆ ਰਸਤਾ ਜਾ ਰਿਹਾ ਜੀ, ਇਹ ਤਿੰਨ ਕਰਮ ਦਾ ਰਸਤਾ ਜਾ ਰਿਹਾ ਖੇਤਾਂ ਨੂੰ।
ਠੀਕ ਹੈ ਜੀ।
ਇਹਦੇ ਵਿੱਚ ਚਾਰ ਕਰਮਾਂ ਤੇ ਕੰਧ ਕੀਤੀ ਆ, ਉਹਨੂੰ ਹਜੇ ਵੀ ਜ਼ਬਰਦਸਤੀ ਢਾਹ ਕੇ ਪਿੱਛੇ ਹਟਾਉਣੀ ਚਾਹੁੰਦੇ ਨੇ।
ਠੀਕ ਹੈ।
ਹਾਂਜੀ।
ਇਹ- ਇਹਦੇ ਬਾਰੇ ਤੁਸੀਂ ਐਮਐਲਏ ਗਿਆਸਪੁਰਾ ਨਾਲ ਨਹੀਂ ਗੱਲਬਾਤ ਕੀਤੀ?
ਕਰੀ ਹੈ ਜੀ, ਉਹ ਬਸ ਇਹਨਾਂ ਦੀ ਹੀ ਸੁਣਦਾ ਵਾ ਜੀ। ਅਸੀਂ ਅਕਾਲੀ ਪਾਰਟੀ ਦੇ ਬੰਦੇ ਆ ਜੀ, ਉਹ ਸਾਡੇ ਨਾਲ ਜ਼ਬਰਦਸਤੀ ਧੱਕਾ ਕਰਾ ਰਿਹਾ ਵਾ ਜੀ।
ਠੀਕ ਹੈ।
ਹਾਂ, ਇੱਕ ਸਾਡੇ ਇੱਥੇ ਜੀ ਉਹ ਪੱਤੀ ਦੀ ਧਰਮਸ਼ਾਲਾ ਜੀ, ਉਹਦੇ ਵਿੱਚ ਜ਼ਬਰਦਸਤੀ ਮਸ਼ੀਨ ਖੋਲੀ ਜਾਂਦੀ ਹੈ ਜੀ ਹਰ ਸਾਲ ਕੰਪੈਨ। ਉੱਥੇ ਕੋਈ ਬੱਚੇ ਪੜ੍ਹਦੇ ਨੇ, ਛੋਟੇ ਜਵਾਕ ਨੇ, ਜਵਾਕਾਂ ਦਾ ਸਕੂਲ ਬਣਾਇਆ ਹੋਇਆ ਉੱਥੇ, ਉੱਥੇ ਮਸ਼ੀਨ ਖੋਲ੍ਹਦੇ ਨੇ ਜੀ ਹਰ ਸਾਲ।
ਵੇਲੇ ਬਹਿੰਦੇ ਨੇ।
ਉਹ ਨਗਰ ਕੀਰਤਨ ਵੇਲੇ ਜੀ ਆਏਕਤੀ ਅਸੀਂ ਇਹ ਇੱਥੇ ਬਾਗਲਾ ਕਰਵਾਇਆ ਵਾ। ਪਹਿਲਾਂ ਇੱਥੇ ਰੂੜੀ ਲਾਈ ਹੋਈ ਸੀ, ਪਾਥੀਆਂ ਪੱਥੀਆਂ ਗਈਆਂ ਸੀਗੀਆਂ ਜੀ।
ਠੀਕ ਹੈ।
ਅਸੀਂ ਇੱਥੇ ਨਗਰ ਕੀਰਤਨ ਦਾ ਦੇਖੋ ਜੀ ਇੱਥੇ ਪੜਾਅ ਹੁੰਦਾ ਵਾ।
ਠੀਕ ਹੈ।
ਹਾਂ, ਇੱਥੇ ਫਿਰ ਉਹ ਪਾਥੀਆਂ ਤੇ ਹੀ ਵਿਚਾਰਿਆਂ ਨੇ ਬਹਿ ਕੇ ਚਾਹ ਪਾਣੀ ਛਕਿਆ ਸੀਗਾ ਪਿਛਲੇ ਸਾਲ ਜੀ।
ਠੀਕ ਹੈ, ਮਤਲਬ ਤੁਸੀਂ ਸਾਫ਼ ਕਰਾਤਾ?
ਹਾਂਜੀ, ਅਸੀਂ ਸਾਫ਼ ਕਰਾਤਾ। ਉਹ ਚੀਜ਼ ਦਾ ਹੁਣ ਇਹ ਦੁੱਖ ਮੰਨਦੇ ਨੇ। ਇਹ ਕੋਈ ਪਾਰਟੀ ਨਹੀਂ ਜੀ, ਇਹ ਛੇ ਕੁ ਮਹੀਨੇ ਕਿਸੇ ਪਾਰਟੀ ਚਲੇ ਜਾਂਦਾ, ਜਿੱਧਰ ਨੂੰ ਲੋਟ ਆਉਂਦਾ ਉਧਰ ਨੂੰ ਚੱਲ ਪੈਂਦਾ।
ਉਹਨਾਂ ਦਾ ਹੀ ਆ, ਇਹ ਪਿੰਡ ਦੇ ਕੌਲੀਆਂ ਚਮਚਿਆਂ ਚੋਂ ਮੇਨ ਨੇ।
ਠੀਕ ਹੈ। ਤੇ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਜੀ, ਸਾਡਾ ਪੰਚਾਇਤ ਘਰ ਸਾਫ਼ ਚਾਹੀਦਾ ਆ, ਮੂਹਰਲਾ ਜਿਹੜੀ ਡਾਕਖਾਨੇ ਵਾਲੀ ਜਗ੍ਹਾ ਇਹ ਸਾਫ਼ ਚਾਹੀਦੀ ਆ ਬਿਲਕੁਲ, ਇੱਥੇ ਕੋਈ ਛੇੜਛਾੜ ਨਹੀਂ ਹੋਣੀ ਚਾਹੀਦੀ। ਇਹ ਤਿੰਨ ਕਰਮਾਂ ਦਾ ਰਸਤਾ ਜੀ, ਇਹ ਤਿੰਨ ਕਰਮਾਂ ਦਾ ਹੀ ਅਸੀਂ ਛਡਾਵਾਂਗੇ। ਜੇਕਰ ਏਕਣ ਕਰਦੇ ਰਹੇ ਅਸੀਂ ਫਿਰ ਇਹਦੇ ਤੇ ਅਦਾਲਤੀ ਕੇਸ ਵੀ ਲੜਾਂਗੇ ਜੀ।
giaspura ਦੇ ਵੀ
ਇਹ ਜੋ ਕੁਛ ਕਰਾ ਰਿਹਾ ਸਾਡੇ ਐਮ ਐਲ ਏ ਸਾਹਿਬ ਹੀ ਕਰਾ ਰਿਹਾ ਵਾ ਜੀ। ਆਹ ਰਾਹ ਵਾ ਜੀ, ਇਹ ਚਾਰ ਸਾਢੇ ਚਾਰ ਕਰਮਾਂ ਤੇ ਕੰਧ ਹੋਈ ਹੈ ਜੀ। ਇਹ ਨੰਬਰੀ ਰਾਹ ਇਹ ਤਿੰਨ ਕਰਮਾਂ ਦਾ ਵਾ ਜੀ, ਸਾਢੇ ਸੋਲਾਂ ਫੁੱਟ ਦਾ। ਮੂਹਰੇ ਦਸ ਫੁੱਟ ਜਗ੍ਹਾ ਸਾਡੀ ਹੈ ਜੀ। ਅਸੀਂ ਕੋਈ ਪੰਚਾਇਤੀ ਜਗ੍ਹਾ ਨਹੀਂ ਬਗਲਣੀ ਚਾਹੁੰਦੇ, ਅਸੀਂ ਤਿੰਨ ਕਰਮਾਂ ਤੇ ਹੀ ਆਪਣੀ ਇਹ ਮੱਥੇ ਕੰਧ ਕਰਾ ਕੇ ਖੁਸ਼ ਹਾਂ। ਇਹ ਬੰਦੇ ਹਜੇ ਚਾਰ ਕਰਮਾਂ ਸਾਢੇ ਚਾਰ ਕਰਮਾਂ ਤੇ ਵੀ ਸਬਰ ਨਹੀਂ ਕਰਦੇ, ਉਹ ਕੰਧ ਨੂੰ ਢਾਉਣੀ ਚਾਹੁੰਦੇ ਨੇ ਬਣੀ ਹੋਈ ਬਿਲਡਿੰਗ ਨੂੰ ਜੀ।
ਬਣੀ ਹੋਈ ਬਿਲਡਿੰਗ ਢਾਹ ਕੇ ਵੀ ਸਾਈ ਤੇ ਰੂੜੀਆਂ ਲਾਈਏ।
ਹਾਂਜੀ, ਵੀ ਇੱਥੇ ਅਸੀਂ ਰੂੜੀਆਂ ਲਾਈਏ, ਪਹਿਲਾਂ ਵੀ ਇੱਥੇ ਰੂੜੀਆਂ ਲੱਗੀਆਂ ਰਹੀਆਂ ਨੇ, ਪਾਥੀਆਂ ਪੱਥੀਆਂ ਗਈਆਂ ਨੇ ਜੀ।
ਹਾਂ, ਦਿਖਾਵਾਂਗੇ ਵੀਰੇ ਤੁਹਾਨੂੰ ਫੋਟੋ ਨਗਰ ਕੀਰਤਨ ਤੇ ਉਹ ਬੈਠਿਆਂ ਦੀ, ਪਾਥੀਆਂ ਤੇ ਬੈਠੇ ਸੀਗੇ ਪਿਛਲੇ ਸਾਲ।
ਹਾਂ, ਇੱਥੇ ਸਾਡੇ ਨਗਰ ਕੀਰਤਨ ਦਾ ਪੜਾਅ ਹੁੰਦਾ ਵਾ ਜੀ, ਇੱਥੇ ਚਾਹ ਪਾਣੀ ਦਾ ਲੰਗਰ ਛਕਾਇਆ ਜਾਂਦਾ ਵਾ। ਉਹ ਵਿਚਾਰੇ ਬਹੁਤ ਪਰੇਸ਼ਾਨ ਹੁੰਦੇ ਸੀਗੇ ਪਿਛਲੇ ਸਾਲ ਵੀ, ਉਹ ਪਾਥੀਆਂ ਤੇ ਹੀ ਬਹਿ ਕੇ ਚਾਹ ਪਾਣੀ ਦਾ ਭੰਡਾਰਾ ਛਕ ਕੇ ਗਏ ਨੇ। ਐਤਕੀ ਜਗ੍ਹਾ ਦੀ ਸਫਾਈ ਕੀਤੀ ਗਈ ਆ ਜੀ।
ਜੇ ਹੁਣ ਇੱਕ ਹੀ ਸਾਫ਼ ਕਰਤਾ ਵੀਰੇ, ਹੁਣ ਇਹ ਨਹੀਂ ਲਵੇ ਲੱਗਣ ਦਿੰਦੇ।
ਹੁਣ ਇਹ ਜਗ੍ਹਾ ਤੇ ਬਿੰਦੇ ਬਿੰਦੇ ਇਹ ਦਰਖਾਸਤਾਂ ਦਿੰਦੇ ਨੇ ਵੀ ਕੰਧ ਢਾਹੀ ਜਾਵੇ।
ਵਾਈਫ ਨਾਲ ਇਹ ਸਹੀ ਨੰਬਰ ਵਾਰਡ ਆ, ਮੇਰੀ ਵਾਈਫ ਇਹਦੇ ਵਿੱਚ ਪੰਚ ਆ ਤੇ ਬਕਾਇਦਾ ਅਸੀਂ ਆਹ ਮਤਲਬ ਮਤਾ ਪਾ ਕੇ ਕੰਧ ਕਰਵਾਈ ਆ, ਪਰ ਹਜੇ ਵੀ ਇਹ ਵੀਡੀਓ ਤੇ ਤਰਖਾਸਾਂ ਦਿੰਦੇ ਨੇ ਵੀ ਇਹ ਕੰਧ ਢਾਹੀ ਜਾਵੇ, ਪੰਦਰਾਂ ਸੋਲਾਂ ਫੁੱਟ ਦਾ ਇਹਦੇ ਵਿੱਚ ਰਸਤਾ ਕੱਢਿਆ ਜਾਵੇ। ਤੇ ਇਹ ਡਾਕਖਾਨੇ ਵਾਲੇ ਨੇ ਵੀ ਸਾਨੂੰ ਬਹੁਤ ਵਿਚਾਰੇ ਨੇ ਅਰਜ਼ੀਆਂ ਦਿੱਤੀਆਂ ਨੇ ਵੀ ਇਹ ਸਾਫ਼ ਸਫਾਈ ਕਰਨੀ ਚਾਹੀਦੀ ਹੈ। ਇੱਥੇ ਪਹਿਲਾਂ ਪਾਥੀਆਂ ਹੁੰਦੀਆਂ, ਗਹਾਰੇ ਲਾਏ ਹੋਏ ਸੀ ਤੇ ਹੁਣ ਮਤਲਬ ਸਾਫ਼ ਸਫਾਈ ਹੋ ਗਈ। ਇਹਨਾਂ ਨੂੰ ਬਸ ਇਹੀ ਪਰੇਸ਼ਾਨੀ ਆ ਵੀ ਇੱਥੇ ਅਸੀਂ ਪਾਥੀਆਂ ਪੱਥੀਏ ਹੁਣ ਫੇਰ। ਇੱਕ ਤਾਂ ਜੀ ਅੰਮ੍ਰਿਤਪਾਲ ਆ, ਉਹਦਾ ਉਹ ਵਾਰਡ ਨੰਬਰ ਚਾਰ ਦਾ ਪੰਚ ਆ ਤੇ ਆ ਕੇ ਛੇ ਨੰਬਰ 'ਚ ਉਹ ਪੰਗੇ ਲੈਂਦਾ। ਇੱਕ ਇਹ ਆਪਣੇ ਮਾਨਾ ਭੁਪਿੰਦਰ ਸਿੰਘ ਦਾ ਪੁੱਤਰ ਆ, ਹਾਂ, ਤੇ ਦੋ ਤਿੰਨ ਜਾਣੀ ਦੀ ਇਹ ਨਾਲੇ ਹੈ ਪਾਸਾ ਸਾਡਾ, ਇਹ ਇਹ ਦੂਏ ਪਾਸੇ ਦੇ ਆ ਕੇ ਇੱਥੇ ਪੰਗੇ ਲੈਂਦੇ। ਇਹ ਜੀ ਪਤਾ ਨਹੀਂ ਇਹਨਾਂ ਦੀ ਕੋਈ ਆਮ ਆਦਮੀ ਪਾਰਟੀ ਚ ਹੁਣ ਤਾਂ ਇਹ ਪਹਿਲਾਂ ਕਾਂਗਰਸ ਚ ਸੀ, ਕਦੇ ਅਕਾਲੀਆਂ ਚ ਚਲੇ ਜਾਂਦੇ ਨੇ, ਜਿਹਦੀ ਸਰਕਾਰ ਆ ਉਹਦੇ ਬੰਨੀ ਆ ਜੀ। ਤੇ ਅਸੀਂ ਜੀ ਇਹ ਕੰਧ ਦੇ ਉੱਤੋਂ ਹੁਣ ਇੱਕ ਇੱਟ ਨਹੀਂ ਚੱਕਣ ਦੇਣੀ, ਚਾਹੇ ਇੱਥੇ ਕੁਛ ਹੋ ਜਾਵੇ। ਜੇ ਕੋਈ ਮਤਲਬ ਕੱਲ ਨੂੰ ਇੱਥੇ ਕੁਛ ਹੁੰਦਾ ਉਹਦੇ ਇਹ ਜ਼ਿੰਮੇਵਾਰ ਹੋਣਗੇ ਤੇ ਐਮ ਐਲ ਏ ਸਾਹਿਬ ਇਹਦਾ ਜ਼ਿੰਮੇਵਾਰ ਹੋਊਗਾ। ਹਾਂ, ਹਾਂ, ਉਹ ਇਹਨਾਂ ਨੂੰ ਸਹਾਇ ਦਿੰਦਾ, ਫੋਨ ਕਰਦਾ ਵੀ ਵੀਡੀਓ ਸਭ ਨੂੰ ਵੀ ਫੋਨ ਕਰਦਾ ਵੀ ਪੰਦਰਾਂ ਸੋਲਾਂ ਫੁੱਟ ਦਾ।
ਉਹ ਇਹਨਾਂ ਨੂੰ ਸਹਿ ਦਿੰਦਾ।
ਇੱਕ ਦਿਨ ਅਸੀਂ ਫੋਨ ਕਰਿਆ ਸੀ ਜੀ ਸਪੈਸ਼ਲ, ਉਹ ਕਹਿੰਦਾ ਵੀ ਇੱਥੇ ਰੇੜੇ ਰੂੜੇ ਖੜਾਉਣੇ ਨੇ ਲੋਕਾਂ ਨੇ।
ਤੁਸੀਂ ਕਿਹੜਾ ਸਾਡੇ ਬੰਦੇ
ਹਾਂ ਹਾਂ, ਉਹ ਕਹਿੰਦਾ ਵੀ ਤੁਸੀਂ ਕਿਹੜਾ ਸਾਡੀ ਪਾਰਟੀ ਦੀ ਪੰਚਾਇਤ, ਐਂ ਕਹਿੰਦਾ ਜੀ।
ਹੁਣ ਇਸ ਬਾਰੇ ਪਿੰਡ ਸਹਾਰਨ ਮਾਜਰਾ ਦੇ ਵਾਰਡ ਨੰਬਰ ਚਾਰ ਦੇ ਮੌਜੂਦਾ ਪੰਚ ਅੰਮ੍ਰਿਤਪਾਲ ਸਿੰਘ ਦਾ ਕੀ ਕਹਿਣਾ, ਉਹ ਵੀ ਸੁਣ ਲੈਂਦੇ ਆਪਾਂ।
ਮੈਂ ਜੀ ਆਪਣੇ ਸਹਾਰਨ ਮਾਜਰੇ ਤੋਂ ਅੰਮ੍ਰਿਤਪਾਲ ਸਿੰਘ ਮੌਜੂਦਾ ਪੰਚ ਹਾਂ ਜੀ, ਮੈਂ ਚਾਰ ਨੰਬਰ ਵਾਰਡ ਤੋਂ। ਅਤੇ ਆਹ ਸਾਡੇ ਪਿੰਡ ਦੇ ਹੈਗੇ ਕੋ ਘੜੰਮ ਚੌਧਰੀ ਜੀ, ਇੱਕ ਤਾਂ ਇਹ ਕੋਈ ਮੈਂਬਰ ਪੰਚਾਇਤ ਨਹੀਂ ਹੈਗੇ ਹੈ ਨਾ, ਜਿਵੇਂ ਕੌਲੀ ਜੱਟ ਹੀ ਨੇ ਉਹ ਲੱਗੇ ਹੋਏ ਨੇ ਜਿਹੜੀਆਂ ਗੱਲਾਂ ਕਰਨ। ਮੈਂ ਤਾਂ ਉਹਨਾਂ ਦੇ ਜਵਾਬ ਦੇ ਵਿੱਚ ਹੀ ਜੀ ਆਹ ਗੱਲ ਕਰਨ ਲੱਗਿਆ ਤੁਹਾਨੂੰ ਹੈ ਨਾ, ਆਪਦਾ ਪੱਖ ਪੇਸ਼ ਕਰਨ ਲੱਗਿਆ ਕਹਿ ਲਓ। ਅਤੇ ਜਿਹੜੀ ਉਹ ਗੱਲ ਕੀਤੀ ਹੈ ਜਰਨੈਲ ਸਿੰਘ ਨੇ ਉੱਥੇ ਪੰਚਾਇਤ ਘਰ ਦੀ, ਉਹਦੇ ਵਿੱਚ ਤਾਂ ਜੀ ਇਹਨਾਂ ਦਾ ਅੱਧਾ ਗੰਦ ਦਬਦਾ ਪਾਇਆ ਹੋਇਆ ਜਿਹੜਾ ਉੱਥੇ ਇੱਟਾਂ ਰੋੜੇ ਨੇ ਇਹਨਾਂ ਨੇ ਜਦੋਂ ਘਰ ਕੋ ਢਾਏ ਨੇ ਆਪਣੇ ਕੀ ਉਹਦਾ ਨਾਮ ਮੁਖਤਿਆਰ ਸਿੰਘ ਨੇ ਇਹਨਾਂ ਦੇ ਨੇ, ਇਹਨਾਂ ਨੇ ਸਿੱਟੇ ਨੇ ਉੱਥੇ, ਹੋਰ ਕੌਣ ਸਿੱਟ ਗਿਆ। ਅਤੇ ਬਾਕੀ ਜਿਹੜਾ ਸਟੈਂਡ ਦੀ ਗੱਲ ਕਰਦੇ ਨੇ, ਪੱਟ ਕੇ ਮਗਰ ਕਰਤਾ ਆਪਣੇ ਫਟੀਸ਼ਨ।
ਉਹ ਕਰਿਆ ਸੀਗਾ ਵੀ ਉਹ ਆਲੇ ਦੁਆਲੇ ਘਰਾਂ ਦੀਆਂ ਬੁੜੀਆਂ ਕਹਿੰਦੀਆਂ ਸੀਗੀਆਂ ਵੀ ਉਰੇ ਵਧੀਆ ਨਹੀਂ ਲੱਗਦਾ ਹੈਗਾ, ਵੀ ਮੱਝਾਂ ਮੁੱਝਾਂ ਨੂੰ ਜਿਵੇਂ ਲਾ ਲਓ ਵੀ ਆਸ ਕਰਾਉਂਦੇ ਨੇ ਜਾਂ ਕੋਈ ਡਾਕਟਰ ਚੈੱਕ ਕਰਦਾ, ਵੀ ਆਪਾਂ ਨੂੰ ਪਰਦੇ 'ਚ ਕਰ ਦਈਏ। ਉਹ ਮਗਰਲੇ ਪਾਸੇ ਪਰਦੇ ਦੇ ਵਿੱਚ ਕਰਤਾ ਜੀ।
ਠੀਕ।
ਉਹਦੇ ਵਿੱਚ ਦੱਸੋ ਕੀ ਕੋਈ ਨੁਕਸਾਨ ਆ ਜਾਂ ਕਿਸੇ ਦਾ, ਹਨਾ?
ਹਾਂਜੀ।
ਤੇ ਜਦੋਂ ਤਾਂ ਜਰਨੈਲ ਵੀ ਸਾਡੇ ਨਾਲ ਹੀ ਸੀ, ਕਹਿੰਦਾ ਯਾਰ ਕੋਈ ਗੱਲ ਨਹੀਂ ਵੀ ਵਧੀਆ, ਹਨਾ।
ਹੂੰ।
ਤੇ ਬਾਕੀ ਰਹਿ ਗਈ ਗੱਲ ਉਹ ਜਿਹੜੀ ਆਪਣੇ ਚਾਰ ਦੀਵਾਰੀ ਦੀ, ਉਹ ਜਿਹੜੀ ਇਹਨਾਂ ਨੇ ਚਾਰ ਦੀਵਾਰੀ ਕਰੀ ਆ ਜੀ, ਉਹ ਆਪਣੇ ਚੌਂਤਰਾ ਸੀਗਾ, ਚੌਂਤਰੇ ਦੇ ਆਲੇ ਦੁਆਲੇ ਪੰਚਾਇਤ ਤੋਂ ਚਾਰ ਦੀਵਾਰੀ ਕਰਾਤੀ ਆਪਣੇ ਮਤਾ ਪਵਾ ਕੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਚਲੋ ਇਹਨਾਂ ਦੇ ਕਹਿਣੇ 'ਚ ਨੇ ਸਰਪੰਚ ਨੂੰ, ਇਹਨਾਂ ਨੇ ਭਾਈ ਵੋਟਾਂ ਪਾਈਆਂ ਨੇ, ਹਨਾ। ਤੇ ਉਹ ਪਾਇਆ ਹੋਇਆ ਅਸੀਂ ਉਹ ਸਿਰਫ ਇੰਨੀ ਉਹ ਕਰਿਆ ਵੀ ਉੱਥੇ ਇੱਕ ਗੇਟ ਰੱਖਿਆ ਜਾਵੇ ਦੂਏ ਪਾਸੇ ਦਸ ਫੁੱਟ ਦਾ।
ਠੀਕ ਹੈ ਜੀ। ਠੀਕ ਹੈ ਜੀ।
ਜੇ ਦਸ ਫੁੱਟ ਦਾ ਗੇਟ ਰੱਖਿਆ ਜਾਵੇ, ਜਿਹੜੇ ਇੱਕ ਤਾਂ ਉਹ ਬੁੜੀਆਂ ਨੇ ਜੀ ਧਾਰਾਂ ਧੂਰਾਂ ਕੱਢਣ ਜਾਂਦੀਆਂ ਨੇ, ਜਿਹੜੇ ਦੂਜੀ ਸਾਈਡ ਵਾਲੇ ਘਰ ਨੇ ਉਧਰੋਂ ਆਪਣੇ ਉਹਨਾਂ ਦੇ ਇੱਧਰ ਮਕਾਨ ਨੇ ਆਪਣੇ ਦੂਸਰੇ ਪਾਸੇ ਵੀ, ਉਹ ਬੁੜੀਆਂ ਚਲੋ ਉੱਥੋਂ ਹੀ ਲੰਘ ਵੀ ਜਾਂਦੀਆਂ ਸੀਗੀਆਂ।
ਠੀਕ ਹੈ ਜੀ।
ਤੇ ਬਾਕੀ ਜਿਵੇਂ ਉਹ ਆਪਣੇ ਦਵਿੰਦਰਜੀਤ ਦਾ ਘਰ ਆ ਸਾਹਮਣੇ, ਉਹ ਉੱਥੇ ਮਾੜਾ ਮੋਟਾ ਹੋ ਕੇ ਜਿਵੇਂ ਬੰਦੇ ਤੋਂ ਕੋਈ ਫੰਕਸ਼ਨ ਹੁੰਦਾ ਅਗਲਾ ਕਰ ਵੀ ਲੈਂਦਾ ਜੀ, ਸਰਕਾਰੀ ਜਗ੍ਹਾ ਦੇ ਵਿੱਚ ਸਾਰੇ ਹੀ ਵਰਤਦੇ ਨੇ, ਜਿਹਦੇ ਗੇਟਾਂ ਮੂਹਰੇ ਪਈ ਆ, ਹਨਾ।
ਜੀ। ਹੂੰ ਹੂੰ। ਹੂੰ।
ਤੇ ਉਹਦੇ ਵਾਸਤੇ ਅਸੀਂ ਉਹ ਮੈਂ ਦਰਖਾਸਤ ਦਿੱਤੀ ਸੀਗੀ ਵੀ ਚਲੋ ਉਹ ਗੇਟ ਰੱਖਿਆ ਜਾਵੇ ਉੱਥੇ।
ਠੀਕ ਹੈ ਜੀ।
ਉਹ ਮੇਰੇ ਕੋਲੇ ਆਇਆ ਸੀਗਾ, ਕਹਿੰਦਾ ਜੀ ਐਂ ਕਰਕੇ, ਮੈਂ ਕਿਹਾ ਚਲੋ ਕੋਈ ਨਹੀਂ ਆਪਾਂ ਦਰਖਾਸਤ ਦੇ ਕੇ ਦੇਖ ਲੈਂਦੇ ਹਾਂ ਭਾਈ, ਜਿਵੇਂ ਉਹਦਾ ਉਹਨਾਂ ਨੂੰ ਜਿਵੇਂ ਵੀ ਲੱਗੂਗਾ ਪੰਚਾਇਤ ਅਫਸਰ ਨੂੰ ਉਹਦੀ ਮਰਜ਼ੀ ਆ, ਹਨਾ।
ਕਿੱਦਾਂ?
ਨਹੀਂ ਪਾਥੀਆਂ ਜੀ ਪਹਿਲਾਂ ਜਿਵੇਂ ਪਾਥੇ ਦਿੰਦੇ ਸੀ ਉਹ ਰੋਕਤੇ ਸੀਗੇ, ਇਹਨਾਂ ਨੂੰ ਕਹਿਤਾ ਸੀਗਾ ਵੀ ਭਾਈ ਇਹ ਪਾਥੀਆਂ ਪੂਥੀਆਂ ਨਾ ਪੱਥੋ, ਵੀ ਸਫਾਈ ਰੱਖੋ, ਠੀਕ ਨਹੀਂ ਗੱਲ, ਸਫਾਈ ਰੱਖੋ ਪੂਰੀ ਇੱਥੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਕੋਈ ਨਹੀਂ ਸੰਦ ਜਿਵੇਂ ਕੋਈ ਚੀਜ਼ ਆ ਕਢਾ ਲੈਂਦੇ ਹੋ, ਚਲੋ ਕੋਈ ਗੱਲ ਨਹੀਂ, ਜੇ ਇੱਦਣ ਨਗਰ ਕੀਰਤਨ ਸਾਹਿਬ ਆਉਂਦੇ ਆਪਾਂ ਚੱਕ ਕੇ ਪਰੇ ਕਰ ਦਿਓ, ਠੀਕ ਨਹੀਂ ਗੱਲ।
ਹੂੰ ਹੂੰ।
ਤੇ ਉਹ ਮੰਨ ਵੀ ਗਏ ਸੀਗੇ ਇਹ ਗੱਲ ਨੂੰ।
ਠੀਕ ਹੈ ਜੀ।
ਤੇ ਇਹਨਾਂ ਨੇ ਫੇਰ ਵੀ ਚਾਰ ਦੀਵਾਰੀ ਕਰਕੇ ਜਿਵੇਂ ਲਾ ਲਓ ਵੀ ਇੱਕ ਤਰ੍ਹਾਂ ਦਾ ਬੰਦੇ ਨੂੰ ਪਰੇਸ਼ਾਨ ਨਹੀਂ ਕਰ ਦਿੰਦੇ ਉਹ ਗੱਲ।
ਜੀ। ਠੀਕ ਹੈ ਜੀ।
ਤੇ ਉਦੋਂ ਬਾਅਦ ਚ ਆਪਾਂ ਗੱਲ ਆ ਜਾਂਦੇ ਹਾਂ ਜੀ ਉਹ ਕੰਬਾਈਨ ਵਾਲੀ, ਉਹ ਹਾਂ ਜੀ ਉਹ ਮੈਂ ਹੀ ਖੋਲਦਾ ਹੁੰਦਾ ਉੱਥੇ, ਹਨਾ।
ਹਾਂ, ਧਰਮਸ਼ਾਲਾ। ਠੀਕ ਹੈ ਜੀ।
ਤੇ ਉੱਥੇ ਹੈਗੀ ਆ ਜੀ ਆਂਗਣਵਾੜੀ ਨਾਲ ਵਿੱਚ ਹੀ ਆ, ਉੱਥੇ ਕੋਈ ਜਵਾਕ ਇੱਕ ਦੋ ਜਵਾਕ ਜਾਂਦੇ ਹੋਣਗੇ, ਉਹ ਕਦੇ ਹੁੰਦੇ ਤਾਂ ਹੈ ਨਹੀਂ।
ਠੀਕ ਹੈ ਜੀ। ਜੀ।
ਜੇ ਉਹਨਾਂ ਨੂੰ ਕੋਈ ਤਕਲੀਫ ਵੀ ਹੁੰਦੀ ਆਪਾਂ ਨਹੀਂ ਖੋਲਦੇ ਜੀ, ਠੀਕ ਨਹੀਂ, ਉਹ ਆਪਾਂ ਨੂੰ ਕੋਈ ਉਹ ਨਹੀਂ ਹੈਗਾ, ਉਹ ਕਿਹੜਾ ਕੋਈ ਉਹਦੇ ਬਿਨਾਂ ਆਪਣਾ ਕੋਈ ਕੰਮ ਹੀ ਨਹੀਂ ਚੱਲਦਾ।
ਠੀਕ ਹੈ ਜੀ। ਠੀਕ ਹੈ। ਹੂੰ ਹੂੰ ਹੂੰ।
ਉਹ ਤਾਂ ਇੱਕ ਖੋਲ ਲਈਦੀ ਆ ਉੱਥੇ, ਜੇ ਕਿਸੇ ਨੂੰ ਤਕਲੀਫ ਸੀ ਮੈਡਮ ਆਪਾਂ ਨੂੰ ਕਹਿੰਦੀ ਆਪਾਂ ਨਹੀਂ ਖੋਲਣੀ ਜੀ, ਵੀ ਭਾਈ ਸਾਨੂੰ ਤਕਲੀਫ ਹੁੰਦੀ ਹੈ ਇਹ ਗੱਲ ਦੀ।
ਠੀਕ ਹੈ ਜੀ।
ਤੇ ਬਾਕੀ ਜਿਹੜੀ ਗੱਲ ਕਰਦੇ ਨੇ ਨਜਾਇਜ਼ ਕਬਜ਼ਿਆਂ ਦੀ, ਨਜਾਇਜ਼ ਕਬਜ਼ੇ ਤਾਂ ਇਹਨਾਂ ਨੇ ਕਰਵਾਏ ਹੋਏ ਨੇ ਜੀ।
ਜੀ।
ਜਦੋਂ ਆਪਾਂ ਮਲੌਦ ਵਾਲੇ ਰਸਤੇ ਤੋਂ ਆਉਂਦੇ ਆ, ਉੱਥੇ ਪਹਿਲਾਂ ਹੀ ਹਰੀਬ ਪਰਜਾ ਪਾਤਾ, ਉਹਨੇ ਜਾ ਕੇ ਦੇਖੋ ਸਾਰੀ ਉਹ ਆਪਣੇ ਸੜਕ ਤੱਕ ਲੈ ਆਇਆ ਉਹਨੂੰ, ਜਿਹੜੀ ਚਾਰ ਦੀਵਾਰੀ ਮਾਰੀ ਆ, ਉੱਥੇ ਐਕਸੀਡੈਂਟ ਹੋਣ ਦਾ ਵੀ ਖਤਰਾ, ਕੱਲ੍ਹ ਨੂੰ ਕਿਸੇ ਦੇ ਕੋਈ ਸੱਟ ਫੇਟ ਲੱਗੀ ਕੌਣ ਜ਼ਿੰਮੇਵਾਰ ਆ?
ਜੀ। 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 ਠੀਕ ਹੈ ਜੀ।
ਮੈਂ ਪ੍ਰਸ਼ਾਸਕ ਨੂੰ ਵਾਲਾ ਇਹ ਵੀ ਬੇਨਤੀ ਕਰਦਾ ਵੀ ਉੱਥੇ ਆ ਕੇ ਉਹਨੂੰ ਦੇਖੇ, ਦੇਖ ਕੇ ਉਹਦਾ ਨਜਾਇਜ਼ ਕਬਜ਼ਾ ਹਟਾਇਆ ਜਾਵੇ। ਜਿਹੜਾ ਇੱਕ ਆ ਪ੍ਰਗਟ ਸਿੰਘ ਆ, ਡੋਗਰ ਸਿੰਘ, ਉਹਨੇ ਰੂੜੀ ਲਾ ਰੱਖੀ ਆ ਆਪਣੇ ਵਿਚਾਰੇ ਬਾਲਮੀਕੀਆਂ ਦੇ ਗੇਟਾਂ ਮੂਹਰੇ, ਪੰਚਾਇਤੀ ਜਗ੍ਹਾ ਪਈ ਆ ਉੱਥੇ, ਉੱਥੇ ਰੂੜੀ ਲਾਈ ਹੋਈ ਆ ਉਹਦੀ ਉਹਨਾਂ ਦੇ ਗੇਟਾਂ ਦੇ ਵਿੱਚ ਬਿਲਕੁਲ।
ਹੂੰ।
ਦੱਸੋ ਇਹ ਕਿੱਥੋਂ ਦਾ ਇਨਸਾਫ ਆ?
ਠੀਕ ਹੈ ਜੀ।
ਉਹਦਾ ਕੋਈ ਉਦੋਂ ਬਾਅਦ ਹੋਰ ਦੇਖੋ ਜੀ, ਉਹ ਵਿਚਾਰੇ ਬਾਲਮੀਕੀਆਂ ਨੂੰ ਇੰਨਾ ਪਰੇਸ਼ਾਨ ਕਰ ਰਹੇ ਨੇ, ਉਹਨਾਂ ਦਾ ਪੈਗ ਫਾਰਮ ਬਣਾਇਆ ਹੋਇਆ, ਦਸ ਲੱਖ ਦਾ ਉਹਨਾਂ ਨੇ ਲੋਨ ਕਰਾਇਆ, ਉਹ ਐਸ ਡੀ ਐਮ ਦੇ ਕੇਸ ਰਾਹੀਂ ਬੈਠੇ ਨੇ, ਕਹਿੰਦੇ ਇੱਥੋਂ ਆ ਸੂਰ ਚੱਕ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਦੱਸੋ ਗਰੀਬ ਕਿੱਧਰ ਨੂੰ ਜਾਊਗਾ?
ਹੂੰ।
ਤੇ ਉਦੋਂ ਗਾਹਾਂ ਜੋ ਮੋੜ ਦੇ ਉੱਪਰ ਜੀ ਮੇਰੇ ਘਰ ਦੇ ਸਾਹਮਣੇ ਸੁਖਬੀਰ ਸਿੰਘ ਬ- ਡੈਰੀ ਬ- ਆਪਣੇ ਚਾਰ ਦੁਕਾਨਾਂ ਪਾਈ ਬੈਠਾ ਪੰਚਾਇਤੀ ਜਗ੍ਹਾ ਦੇ ਉੱਪਰ। ਉਹ ਕਿਹੜਾ ਮੈਂ ਹੁਣ ਤੁਸੀਂ ਜਾ ਕੇ ਮੌਕਾ ਦਿਖ- ਦੇਖ ਲਵੇ ਪ੍ਰਸ਼ਾਸਕ, ਉਹਨੂੰ ਦੇਖ ਕੇ ਮਗਰ ਹਟਾਇਆ ਜਾਵੇ। ਠੀਕ ਨਹੀਂ ਜੀ?
ਠੀਕ ਹੈ ਜੀ। ਹੁਣ ਤੁਸੀਂ ਕੀ ਮੰਗ ਕਰਦੇ ਹੋ ਅਖੀਰ ਦੇ?
ਅਸੀਂ ਤਾਂ ਮੰਗ ਕਰਦੇ ਹਾਂ ਵੀ ਜੀ ਸਾਰਿਆਂ ਨਾਲ ਕਹਿੰਦਾ ਦਰੈਤ ਭਾਵਨਾ ਨਾ ਕੀਤੀ ਜਾਵੇ। ਜੇ ਕੋਈ ਪਿੰਡ ਦੇ ਵਿੱਚ ਜਗ੍ਹਾ ਵਰਤ ਰਹੇ ਨੇ ਲੋਕ, ਸਾਰੇ ਵਰਤਣ, ਕੋਈ ਗੱਲ ਨਹੀਂ, ਸਾਨੂੰ ਇਤਰਾਜ਼ ਕੋਈ ਨਹੀਂ। ਜੇ ਕੋਈ ਉੱਥੇ ਕੋਈ ਗਲਤ ਚੀਜ਼ ਹੋ ਰਹੀ ਆ, ਉਹ ਪੰਚਾਇਤ ਦਾ ਹੱਕ ਬਣਦਾ ਉਹਨੂੰ ਕਹਿ ਦੇਵੇ ਵੀ ਭਾਈ ਆਹ ਚੀਜ਼ ਨਾ ਕਰ, ਵੀ ਝੂਠੇ ਇਲਜ਼ਾਮਬਾਜ਼ੀ ਉੱਥੇ ਨਾ ਕਰਨ। ਉਹ ਜੇ ਕੋਈ ਵੀ ਗਲਤ ਕਰ ਰਿਹਾ ਤਾਂ ਉਹਨੂੰ ਕੋਈ ਨਹੀਂ ਪੰਚਾਇਤ ਜਾ ਕੇ ਕਹਿ ਦੇਵੇ, ਕੜਮ ਚੌਧਰੀਆਂ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਦੱਸੋ ਕੌਣ ਹੁੰਦੇ ਨੇ?